ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। Punjabi Lecture KD Sir ਪਰਿਵਾਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਕਿ ਪੇਪਰ ਤੋਂ 121 ਦਿਨ ਪਹਿਲਾਂ ਕੀ ਰਣਨੀਤੀ ਹੋਵੇ, ਕਿਵੇਂ ਤਿਆਰੀ ਕਰੀਏ ਕਿ ਸਫਲਤਾ ਮਿਲੇ। ਨਾਲੇ ਇਸ ਵੀਡੀਓ ਚਰਚਾ ਕਰਾਂਗੇ ਕਿਹੜਾ ਮੈਟਰ ਪੜ੍ਹਿਆ ਜਾਵੇ, ਕਿਹੜੀਆਂ ਕਿਤਾਬਾਂ ਪੜ੍ਹੀਆਂ ਜਾਣ। ਇੱਕ ਖਾਸ ਸੂਚਨਾ ਜੋ ਮੈਂ ਤੁਹਾਨੂੰ ਦੱਸ ਦਵਾਂ, ਆਪਣੇ YouTube channel ਤੇ ਡੇਲੀ 4 ਤੋਂ ਲੈ ਕੇ 5 ਵਜੇ ਸ਼ਾਮੀ ਆਨਲਾਈਨ ਫ੍ਰੀ ਕਲਾਸ ਲੱਗਦੀ ਹੈ। ਤੁਸੀਂ Sr Teacher, Lecturer Punjabi ਅਤੇ ਨੈਟ ਪੰਜਾਬੀ ਦੀ ਤਿਆਰੀ ਕਰ ਸਕਦੇ ਹੋ। ਆਓ ਰਣਨੀਤੀ ਬਣਾਉਂਦੇ ਹਾਂ 121 ਦਿਨਾਂ ਦੀ। ਪਹਿਲੇ 121 ਦਿਨ ਪੇਪਰ ਹੋਣ ਤੋਂ ਆਪਣੀ ਤਿਆਰੀ ਕਿਵੇਂ ਹੋਵੇ, ਕੀ ਪੜ੍ਹੀਏ ਆਪਾਂ। ਸਭ ਤੋਂ ਪਹਿਲਾਂ ਜਿਹੜੀ ਧਿਆਨ ਦੇਣ ਯੋਗ ਗੱਲ ਹੈ ਕਿ ਆਪਾਂ ਨੇ ਨੋਟਸ ਪੜ੍ਹਨੇ ਹੈਗੇ ਹੈ। ਜੋ ਨੋਟਸ ਤੁਸੀਂ ਬਣਾਏ ਹੈ ਜਾਂ ਫਿਰ ਮੇਰੀ ਕਿਤਾਬ, ਮੇਰੇ ਨੋਟਸ ਅਗਰ ਤੁਹਾਡੇ ਕੋਲ ਹੈ ਜਾਂ ਕਿਸੇ ਵੀ ਗੁਰੂ ਤੋਂ ਜੋ ਤੁਸੀਂ ਧਾਰਿਆ ਹੈ, ਉਸ ਦੇ ਦਿਸ਼ਾ ਨਿਰਦੇਸ਼ ਵਿੱਚ ਤਿਆਰੀ ਕਰ ਰਹੇ ਹੋ, ਉਸ ਦੇ ਪ੍ਰਤੀ ਵਿਸ਼ਵਾਸ ਰੱਖਦੇ ਹੋਏ ਉਹਦੇ ਨੋਟਸ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈਗਾ। ਇਹ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ। ਉਸ ਦੇ ਨਾਲ ਨਾਲ 6 ਤੋਂ ਲੈ ਕੇ 12ਵੀਂ ਤੱਕ ਦੀਆਂ ਕਿਤਾਬਾਂ, ਆਪਣੇ ਹੁਣ ਜਿਹੜਾ ਐਗਜ਼ਾਮ ਹੋਣ ਜਾ ਰਿਹਾ ਹੈ, ਆਰਪੀਐਸਸੀ ਲੈ ਰਹੀ ਹੈ, ਰਾਜਸਥਾਨ ਬੋਰਡ ਦੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਹੈ, ਤੇ ਰਾਜਸਥਾਨ ਬੋਰਡ ਦੀਆਂ 6 ਤੋਂ ਲੈ ਕੇ 12ਵੀਂ ਦੀਆਂ ਕਿਤਾਬਾਂ ਆਪਾਂ ਨੂੰ ਯਾਦ ਹੋਣੀਆਂ ਚਾਹੀਦੀਆਂ, ਕੋਈ ਵੀ ਕੁਐਸਚਨ ਆ ਜਾਏ ਉਹਦੇ ਚੋਂ। ਹੁਣ ਇਸ ਵਿੱਚ ਵੀ ਆਪਾਂ ਕੀ ਕਰਨਾ ਹੈ, ਜਿਵੇਂ ਛਠੀ, ਸੱਤਵੀਂ, ਅੱਠਵੀਂ ਦੀ ਕਿਤਾਬ ਹੈ, ਉਹ ਤੁਸੀਂ ਇੱਕ ਵਾਰ ਪੜ੍ਹੋਗੇ ਤੁਹਾਨੂੰ ਯਾਦ ਹੋ ਜਾਏਗੀ। ਉਸ ਤੋਂ ਬਾਅਦ 9ਵੀਂ, 10ਵੀਂ ਤੇ 11ਵੀਂ, 12ਵੀਂ ਇਹਨਾਂ ਦੀ ਕਿਤਾਬਾਂ ਨੂੰ ਚੰਗੀ ਤਰ੍ਹਾਂ ਸਮਝਣਾ ਹੈਗਾ। ਔਰ ਇਹਨਾਂ ਵਿੱਚੋਂ ਵੀ ਜਿਹੜੀ ਕਵਿਤਾਵਾਂ ਹੈ ਉਹ ਤਾਂ ਪੜ੍ਹ ਲੈਣੀ ਹੈ, ਔਰ ਅਗਰ ਕੋਈ ਫੈਕਟ ਹੈਗਾ ਤਾਂ ਉਸ ਨੂੰ ਧਿਆਨ ਰੱਖਣਾ ਹੈਗਾ, ਸਚੇਤ ਤੌਰ ਤੇ ਨੋਟ ਕਰ ਲੈਣਾ ਹੈਗਾ ਔਰ ਉਹਨੂੰ ਚੇਤੇ ਰੱਖਣਾ ਹੈਗਾ। ਉਸ ਤੋਂ ਬਾਅਦ ਬੀਏ ਦੀਆਂ ਕਿਤਾਬਾਂ, ਸੀਨੀਅਰ ਟੀਚਰ ਦੀ ਜੋ ਤਿਆਰੀ ਕਰ ਰਿਹਾ ਹੈ ਉਹ ਬੀਏ ਦੀ ਕਿਤਾਬਾਂ ਹੈ ਜੋ ਪੜ੍ਹਨੀ ਹੈ। ਹੁਣ ਬੀਏ ਦੇ ਅੰਦਰ ਹਜੇ ਤੱਕ ਜੋ ਕਿ ਪੁਰਾਣੀਆਂ ਕਿਤਾਬਾਂ ਸੀ, ਆਪਣਾ ਜਿਹੜਾ ਟੈਲੀਗ੍ਰਾਮ ਚੈਨਲ ਹੈ Punjabi Lecture KD Sir, Telegram channel ਦੇ ਉੱਤੇ ਕੀ ਹੈ ਕਿ ਉਹ ਸਾਰੀਆਂ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਫਾਈਲ ਦੇ ਅੰਦਰ ਜਾਣਾ ਹੈ ਔਰ ਫਾਈਲ ਦੇ ਅੰਦਰ ਜਾ ਕੇ ਉਹ ਇਕੱਠੀਆਂ ਪਈਆਂ ਹੋਈਆਂ, ਉਹਦਾ ਸਕਰੀਨਸ਼ਾਟ ਮਾਰ ਕੇ ਵੀ ਮੈਂ ਦੱਸਿਆ ਹੋਇਆ ਵੀ ਇੱਥੇ ਕਿਤਾਬਾਂ ਪਈਆਂ, ਉੱਥੋਂ ਡਾਊਨਲੋਡ ਕਰ ਲਓ, ਉਹਦਾ ਤੁਸੀਂ ਪ੍ਰਿੰਟ ਵੀ ਕਢਾ ਸਕਦੇ ਹੋ। ਜੇ ਕੋਈ ਕਿਤਾਬ ਕਿੱਥੋਂ ਮਿਲਦੀ ਹੈ ਤਾਂ ਲੈ ਲਓ, ਅਗਰ ਨਹੀਂ ਮਿਲਦੀ ਤਾਂ ਤੁਸੀਂ ਉੱਥੋਂ ਪ੍ਰਿੰਟ ਕਢਾ ਕੇ ਪੜ੍ਹ ਸਕਦੇ ਹੋ। ਔਰ ਜਿਹੜੀਆਂ ਨਵੀਆਂ ਕਿਤਾਬਾਂ ਲੱਗੀਆਂ ਹੈਗੀਆਂ, ਉਹ ਜਿਹੜੀਆਂ ਮੇਰੀ ਕਿਤਾਬਾਂ ਲੱਗੀਆਂ ਉਹ ਰਾਜਸਥਾਨ 'ਚ ਹਰ ਥਾਂ ਮਿਲ ਜਾਣਗੀਆਂ, ਤੁਸੀਂ ਉੱਥੋਂ ਲੈ ਕੇ ਪੜ੍ਹ ਸਕਦੇ ਹੋ।
ਤੇ ਬੀਏ ਦੀਆਂ ਜਿਹੜੀਆਂ ਪੁਰਾਣੀਆਂ ਕਿਤਾਬਾਂ ਹੈ, ਤੁਸੀਂ ਉਹਨੂੰ ਧਿਆਨ 'ਚ ਰੱਖ ਲਿਓ, ਪੜ੍ਹ ਲਿਓ। ਔਰ ਜਿਹੜੇ ਲੈਕਚਰਰ ਦੀ ਤਿਆਰੀ ਕਰ ਰਹੇ ਹੈ, ਉਹਨਾਂ ਨੇ ਐਮਏ ਦੀ ਕਿਤਾਬਾਂ ਹੈ, ਉਹ ਵੀ ਪੜ੍ਹਨੀ ਹੈ ਲੈਕਚਰਰ ਵਾਲਿਆਂ ਨੇ, ਇਹ ਧਿਆਨ ਰੱਖਣਾ। Sr Teacher ਵਾਲੇ ਸਿਰਫ ਇਹ ਇੰਨਾ, ਇਸ ਨੂੰ ਧਿਆਨ ਰੱਖਣਾ। ਇਹ ਕੀ ਹੈ ਕਿ ਜਿਹੜੀ ਆਪਣੀ ਤਿਆਰੀ ਹੈ ਉਹ ਬਿਲਕੁਲ ਜਲੇਬੀ ਵਰਗੀ ਹੋਵੇ, ਜਿਵੇਂ ਜਲੇਬੀ ਦੀ ਬਣਤਰ ਹੁੰਦੀ ਹੈ, ਇਸ ਤਰੀਕੇ ਨਾਲ ਕਿਸੇ ਪ੍ਰਕਾਰ ਦਾ ਕੋਈ ਉਲਝਣ ਨਾ ਹੋਵੇ, ਇਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ। ਪਹਿਲਾਂ ਨੋਟਸ ਪੜ੍ਹਨੇ ਹੈ, ਨੋਟਸ ਦੇ ਨਾਲ ਨਾਲ ਛਠੀ ਤੋਂ ਲੈ ਕੇ 12ਵੀਂ ਦੀ ਕਿਤਾਬਾਂ, ਫਿਰ ਕੀ ਕਹਿੰਦੇ ਆ ਬੀਏ ਦੀ ਕਿਤਾਬਾਂ, ਫਿਰ ਉਸ ਤੋਂ ਬਾਅਦ ਜਿਹੜੀਆਂ ਹੋਰ ਕਿਤਾਬਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹਨਾਂ ਨੂੰ ਸਿਰਫ ਪੜ੍ਹਨਾ ਹੈਗਾ। ਇੱਕ ਵਾਰ ਪੜ੍ਹ ਲਿਆ, ਦੋ ਵਾਰ ਪੜ੍ਹ ਲਿਆ, ਔਰ ਉਹਦੇ ਵਿੱਚੋਂ ਸਿਰਫ ਉਹੀ ਪੜ੍ਹਨਾ ਹੈ ਜੋ ਆਪਣੇ ਪਾਠਕ੍ਰਮ ਦੇ ਅੰਦਰ ਟੌਪਿਕ ਹੈ। ਪਾਠਕ੍ਰਮ ਤੋਂ ਬਾਹਰ ਸਾਰੀਆਂ ਦੀਆਂ ਸਾਰੀਆਂ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ ਹੈ। ਇੰਨੀ ਚੀਜ਼ ਹੈ ਜਿਹੜੀ Sr Teacher Punjabi ਵਾਲੇ ਨੂੰ ਪੜ੍ਹਨੀ ਹੈ। ਔਰ ਜਿਹੜਾ ਲੈਕਚਰਰ ਦਾ ਪੇਪਰ ਦੇਣ ਜਾ ਰਿਹਾ ਹੈ, ਉਹਨੇ ਐਮਏ ਦਾ ਸਿਲੇਬਸ ਹੈ, ਉਹਦੇ ਅੰਦਰ ਜਿਹੜੀਆਂ ਟੈਕਸਟ ਬੁੱਕਾਂ ਲੱਗੀਆਂ ਹੋਈਆਂ ਉਹਨੂੰ ਵੀ ਧਿਆਨ 'ਚ ਰੱਖਣਾ ਹੈਗਾ। ਪਰੰਤੂ ਇੱਕ ਚੀਜ਼ ਧਿਆਨ ਰੱਖਣੀ ਹੈ, ਭਾਵੇਂ ਤੁਸੀਂ ਕੋਈ ਵੀ ਕਿਤਾਬ ਪੜ੍ਹੋ, ਪਰੰਤੂ ਆਪਣਾ ਪਾਠਕ੍ਰਮ ਹੈ ਉਹ ਸਾਹਮਣੇ ਰੱਖਣਾ ਹੈ। ਪਾਠਕ੍ਰਮ ਤੋਂ ਬਾਹਰ ਕੁਝ ਵੀ ਨਹੀਂ ਪੜ੍ਹਨਾ, ਜੋ ਪਾਠਕ੍ਰਮ ਦੇ ਅੰਦਰ ਦਿੱਤਾ ਹੋਇਆ ਸਿਰਫ ਉਹੀ ਪੜ੍ਹਨਾ ਹੈ। ਹੁਣ ਆਪਾਂ ਦੇਖਦੇ ਹਾਂ ਕਿਤਾਬਾਂ ਦੀ ਸੂਚੀ। Sr Teacher ਲਈ ਕਿਤਾਬਾਂ ਦੀ ਸੂਚੀ ਇਸ ਤੋਂ ਬਾਅਦ ਹੈ। ਪਹਿਲਾਂ ਲੈਕਚਰਰ ਲਈ ਜੋ ਕਿਤਾਬਾਂ ਦੀ ਸੂਚੀ ਹੈ ਉਹਦੀ ਆਪਾਂ ਗੱਲ ਕਰ ਲੈਂਦੇ ਹਾਂ। ਲੈਕਚਰਰ ਲਈ ਜੋ ਕਿਤਾਬਾਂ ਦੀ ਸੂਚੀ ਹੈ ਉਹ ਵੈਸੇ ਕੀ ਹੈ ਕਿ 16 ਕਿਤਾਬਾਂ ਹੈ, ਉਹ ਮੈਂ ਛਾਂਟੀਆਂ ਹੈਗੀਆਂ, ਇਹਨਾਂ ਨੂੰ ਪੜ੍ਹਿਆ ਜਾਵੇ, ਪਰ ਇਸ ਦੇ ਉੱਤੇ ਗੱਲ ਕਰ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਮੈਂ 4-5 ਕਿਤਾਬਾਂ ਮੈਂ ਤੁਹਾਨੂੰ ਛਾਂਟ ਕੇ ਦੇ ਦੂੰਗਾ, ਉਹ ਤਾਂ ਤੁਸੀਂ ਪੜ੍ਹੋ ਪੜ੍ਹੋ। ਜਿਵੇਂ ਸੂਫੀ ਕਾਵਿ ਦਾ ਇਤਿਹਾਸ ਗੁਰਦੇਵ ਸਿੰਘ ਦੀ ਕਿਤਾਬ ਹੈ, ਪੰਜਾਬੀ ਅਕਾਦਮੀ ਦਿੱਲੀ, ਸਿਰਫ ਉਹੀ ਟੌਪਿਕ ਪੜ੍ਹਨਾ ਹੈ ਜੋ ਆਪਣੇ ਪਾਠਕ੍ਰਮ ਦੇ ਅੰਦਰ ਹੈ, ਬਸ ਉਸ ਤੋਂ ਇਲਾਵਾ ਸਾਰੀ ਕਿਤਾਬ ਨਹੀਂ ਪੜ੍ਹਨੀ। ਗੁਰਮਤਿ ਕਾਵਿ ਦਾ ਇਤਿਹਾਸ ਜਗਬੀਰ ਸਿੰਘ, ਪੰਜਾਬੀ ਵਾਰ ਕਾਵਿ ਦਾ ਇਤਿਹਾਸ ਸਤਿੰਦਰ ਸਿੰਘ, ਕਿੱਸਾ ਕਾਵਿ ਦਾ ਇਤਿਹਾਸ ਕੁਲਵੀਰ ਕੰਗ ਦੀ, ਪੰਜਾਬੀ ਅਕਾਦਮੀ ਦਿੱਲੀ ਦੀ ਕਿਤਾਬਾਂ ਹੈ। ਨਾਵਲ ਦਾ ਇਤਿਹਾਸ ਗੁਰਪਾਲ ਸੰਧੂ, ਨਾਟਕ ਦਾ ਇਤਿਹਾਸ ਸਤੀਸ਼ ਵਰਮਾ, ਪਰਵੀਸ਼ ਵਰਮਾ ਦਾ ਬਾਪੂ, ਪੰਜਾਬੀ ਅਕਾਦਮੀ ਦਿੱਲੀ। ਇੰਨਾ ਔਰ ਆਧੁਨਿਕ ਪੰਜਾਬੀ ਵਾਰਤਕ ਸਤਿੰਦਰ ਸਿੰਘ ਦੀ, ਇਹ ਪੰਜਾਬੀ ਅਕਾਦਮੀ ਦਿੱਲੀ ਦੀਆਂ ਕਿਤਾਬਾਂ ਹੈਗੀਆਂ। ਇਹਨਾਂ ਵਿੱਚੋਂ ਸਿਰਫ ਉਹ ਪੜ੍ਹਨਾ ਜੋ ਪਾਠਕ੍ਰਮ ਦੇ ਅੰਦਰ ਹੈ। ਪਾਠਕ੍ਰਮ ਤੋਂ ਬਾਹਰ ਉਸ ਕਿਤਾਬ ਦੇ ਅੰਦਰ ਕੁਝ ਵੀ ਹੈ, ਸਾਰੀ ਦੀ ਸਾਰੀ ਕਿਤਾਬ ਪੜ੍ਹਨ ਦੀ ਆਪਾਂ ਨੂੰ ਲੋੜ ਨਹੀਂ ਹੈ। ਫਿਰ ਉਸ ਤੋਂ ਬਾਅਦ ਪੰਜਾਬੀ ਸਾਹਿਤ ਦੀ ਉਤਪੱਤੀ ਤੇ ਵਿਕਾਸ, ਕਿਰਪਾਲ ਸਿੰਘ ਕਸੇਲ, ਪਰਮਿੰਦਰ ਸਿੰਘ, ਗੋਬਿੰਦ ਸਿੰਘ ਲਾਂਬਾ ਦੀ ਕਿਤਾਬ ਹੈ। ਇਸ ਕਿਤਾਬ ਨੂੰ ਪੜ੍ਹੋ। ਇਸ ਕਿਤਾਬ 'ਚ ਉਹ ਪੜ੍ਹਨਾ ਜੋ ਆਪਣੇ ਪਾਠਕ੍ਰਮ 'ਚ। ਮੈਂ ਜੋ ਵੀ ਕਿਤਾਬਾਂ ਦੱਸ ਰਿਹਾ ਉਸ ਇੱਕ ਗੱਲ ਧਿਆਨ ਰੱਖਣੀ ਹੈ, ਉਸ ਵਿੱਚੋਂ ਆਪਾਂ ਟੌਪਿਕ ਛਾਂਟਣੇ ਆ ਆਪਣੇ ਪਾਠਕ੍ਰਮ। ਆਪਾਂ ਨੂੰ ਆਪਣਾ ਪਾਠਕ੍ਰਮ ਯਾਦ ਹੋਣਾ ਚਾਹੀਦਾ ਹੈ, ਬਾਈ ਮੇਰੇ ਸਿਲੇਬਸ ਦੇ ਅੰਦਰ ਕਿਹੜੇ ਕਿਹੜੇ ਟੌਪਿਕ ਹੈ, ਆਪਾਂ ਨੂੰ ਯਾਦ ਹੋਣ, ਬਸ ਉਹੀ ਟੌਪਿਕ ਪੜ੍ਹਨੇ ਆ ਕਿਤਾਬਾਂ 'ਚੋਂ। ਉਸ ਤੋਂ ਇਲਾਵਾ ਕਿਤਾਬਾਂ ਬਹੁਤ ਮੋਟੀਆਂ-ਮੋਟੀਆਂ, ਉਹ ਆਪਾਂ ਨਹੀਂ ਪੜ੍ਹਨੀਆਂ, ਸਿਰਫ ਟੌਪਿਕ ਪੜ੍ਹਨੇ। ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ ਰਤਨ ਸਿੰਘ ਜੱਗੀ, ਇਹਦਾ ਕੀ ਕਰਨਾ ਹੈ? ਪਹਿਲਾ ਪਾਰਟ, ਦੂਜਾ ਪਾਰਟ, ਤੀਜਾ ਪਾਰਟ।
ਤੇ ਇਹਦੇ ਵਿੱਚੋਂ ਜਿਹੜੇ ਟੌਪਿਕ ਆਪਣੇ ਸਿਲੇਬਸ ਦੇ ਅੰਦਰ ਹੈ, ਬਸ ਉਹ ਪੜ੍ਹ ਲਓ। ਉਸ ਤੋਂ ਬਾਅਦ ਸਾਹਿਤ ਦਾ ਰੂਪ ਰਤਨ ਸਿੰਘ ਜੱਗੀ ਦੀ ਕਿਤਾਬ ਹੈ, ਇਸ ਨੂੰ ਆਪਾਂ ਪੜ੍ਹ ਸਕਦੇ ਹਾਂ। ਪੰਜਾਬੀ ਵਿਆਕਰਣ ਲੱਗਦੀ ਹੈ ਪੰਜਾਬ ਬੋਰਡ ਦੇ ਅੰਦਰ 9ਵੀਂ ਤੇ 10ਵੀਂ ਲਈ, ਇਹਨੂੰ ਜ਼ਰੂਰ ਪੜ੍ਹੋ, ਬੇਸ ਕਲੀਅਰ ਹੋ ਜਾਏਗਾ। ਔਰ ਉਸ ਤੋਂ ਬਾਅਦ CBSE board 'ਚ ਵੀ ਕਿਤਾਬ ਲੱਗਦੀ ਹੈ, ਉਹ ਮਿਲ ਜਾਵੇ ਤਾਂ ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਹੁਣ ਉਸ ਤੋਂ ਬਾਅਦ ਸੱਭਿਆਚਾਰ ਤੇ ਲੋਕਧਾਰਾ ਦੇ ਮੂਲ ਸਰੋਕਾਰ ਜੀਤ ਸਿੰਘ ਜੋਸ਼ੀ ਦੀ ਕਿਤਾਬ ਹੈ, ਇਹਦੇ ਵਿੱਚੋਂ ਸੱਭਿਆਚਾਰ ਦੇ ਆਪਣੇ ਥੋੜ੍ਹੇ ਜਿਹੇ ਟੌਪਿਕ ਹੈ, ਉਹ ਤੁਸੀਂ ਪੜ੍ਹ ਲਿਓ। ਉਸ ਤੋਂ ਬਾਅਦ ਪੰਜਾਬ ਦੇ ਬੀਐਡ ਐਮਐਡ ਦੇ ਪਾਠਕ੍ਰਮ 'ਚ ਸਿੱਖਿਆ ਮਨੋਵਿਗਿਆਨ ਸੰਬੰਧੀ ਟੈਕਸਟ ਬੁੱਕ ਹੈ। ਹੁਣ ਆਪਣੇ ਕੀ ਹੈ, ਮਨੋਵਿਗਿਆਨ ਦਿੱਤਾ ਹੋਇਆ ਹੈਗਾ, ਆਈਸੀਟੀ ਦਿੱਤੀ ਦੀ ਹੈ, ਕੰਪਿਊਟਰ ਦਿੱਤਾ ਹੋਇਆ ਹੈਗਾ ਆਪਣੇ ਲੈਕਚਰਰ ਦੇ ਅੰਦਰ। ਤਾਂ ਬਸ ਉਹ ਇੱਕ ਇੱਕ ਟੌਪਿਕ, ਦੋ ਦੋ ਟੌਪਿਕ ਹੈ, ਸਾਈਕੋਲੋਜੀ ਥੋੜਾ ਟੌਪਿਕ ਜ਼ਿਆਦਾ ਹੈ। ਤਾਂ ਆਪਣੇ ਇਹ ਜਿਹੜੀਆਂ ਪੰਜਾਬ ਦੇ ਅੰਦਰ ਬੀਐਡ ਦੀਆਂ ਕਿਤਾਬਾਂ ਹੈ, ਐਮਐਡ ਦੀਆਂ ਕਿਤਾਬਾਂ ਹੈ, ਜਿਹੜੇ ਬੰਦੇ ਬੀਐਡ ਕਰ ਰਹੇ ਆ ਉਹਦੀ ਸਾਈਕੋਲੋਜੀ ਦੀ ਕਿਤਾਬ ਲੱਗਦੀ ਹੈ। ਰਾਜਸਥਾਨ 'ਚ ਵੀ ਸਾਈਕੋਲੋਜੀ ਦੀ ਲੱਗਦੀ ਹੈ, ਉਹੀ ਸਾਈਕੋਲੋਜੀ ਉੱਥੇ ਪੰਜਾਬੀ 'ਚ ਹੈ, ਉਹ ਕਿਤਾਬ ਹੈ। ਉਸ ਦੇ ਵਿੱਚੋਂ ਉਸ ਟੈਕਸਟ ਬੁੱਕ 'ਚੋਂ ਜੋ ਉੱਥੇ ਲੱਗਦੀ ਹੈਗੀ ਹੈ, ਜੋ ਵੀ ਤੁਹਾਨੂੰ ਮਿਲੇ ਤੁਸੀਂ ਲੈ ਲਓ, ਕਿਸੇ ਵੀ ਰਾਈਟਰ ਦੀ ਲੈ ਆਓ ਪੰਜਾਬੀ 'ਚ, ਉਹਦੇ ਵਿੱਚੋਂ ਸਾਈਕੋਲੋਜੀ ਦੇ ਜਿਹੜੇ ਟੌਪਿਕ ਹੈਗੇ ਉਹ ਤੁਸੀਂ ਪੜ੍ਹ ਲਿਓ। ਭਾਸ਼ਾ ਤੇ ਭਾਸ਼ਾ ਵਿਗਿਆਨ ਹਰਕੀਰਤ ਸਿੰਘ ਦੀ ਕਿਤਾਬ ਹੈ, ਇਸ ਨੂੰ ਪੜ੍ਹਨਾ ਹੈ। ਸਿਧਾਂਤਕ ਭਾਸ਼ਾ ਵਿਗਿਆਨ ਪ੍ਰੇਮ ਪ੍ਰਕਾਸ਼ ਦੀ ਕਿਤਾਬ ਹੈ ਔਰ ਆਲੋਚਨਾ ਅਤੇ ਪੰਜਾਬੀ ਆਲੋਚਨਾ ਰਜਿੰਦਰ ਸਿੰਘ ਸੇਖੋਂ ਦੀ ਕਿਤਾਬ ਹੈ। ਔਰ ਇਸ ਤੋਂ ਬਾਅਦ 9ਵੀਂ ਤੋਂ 12ਵੀਂ ਜਮਾਤ ਬੀਏ ਐਮਏ ਪੰਜਾਬੀ ਨਾਵਲ, ਨਾਟਕ, ਕਹਾਣੀ, ਕਵਿਤਾਵਾਂ, ਵਾਰਤਕ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਐਮਏ ਦੇ ਤੁਸੀਂ ਜਦੋਂ ਕਰੋਗੇ ਨਾ ਕਿਤਾਬਾਂ, ਐਮਏ ਚ ਨਾਵਲ ਕਿਹੜੇ ਲੱਗੇ ਦੇ ਹੈ, ਨਾਟਕ ਕਿਹੜੀ ਹੈ, ਕਹਾਣੀ ਕਿਹੜੀ ਹੈ, ਕਵਿਤਾਵਾਂ ਕਿਹੜੀਆਂ ਹੈਗੀਆਂ, ਉਹਨਾਂ ਬਾਰੇ ਜਾਣਕਾਰੀ ਲੈਣੀ ਹੈ। ਬਾਕੀ ਤਾਂ ਉਹਦਾ ਐਮਏ ਦਾ ਸਿਲੇਬਸ ਬਹੁਤ ਵੱਡਾ ਹੈ, ਕਿਧਰੋਂ ਕਰਨ ਲੱਗ ਜਾਓ, ਉਹ ਕਰਨ ਦੀ ਲੋੜ ਨਹੀਂ ਹੈ। ਸਿਰਫ ਜੋ ਆ ਹੈ ਨਾਵਲ, ਨਾਟਕ, ਕਹਾਣੀ, ਕਵਿਤਾਵਾਂ, ਵਾਰਤਕ, ਇਸ ਨੂੰ ਐਮਏ ਦੇ ਵਿੱਚੋਂ ਪੜ੍ਹਨਾ ਹੈ, ਬਾਕੀ ਨਹੀਂ ਪੜ੍ਹਨਾ। ਬਾਕੀ ਤਾਂ ਆਪਣੇ ਜੋ ਸਿਲੇਬਸ ਦੇ ਅੰਦਰ ਹੈ ਉਹ ਕੰਟੈਂਟ ਆਪਾਂ ਦੇਖਾਂਗੇ ਔਰ ਉਸ ਨੂੰ ਆਪਾਂ ਪੜ੍ਹਾਂਗੇ। 9ਵੀਂ ਤੋਂ 12ਵੀਂ ਦਾ ਟੋਟਲ ਕਿਤਾਬ ਪੜ੍ਹਨੀ ਹੈ ਟੋਟਲ। ਹੁਣ ਇਸ ਦੇ ਵਿੱਚੋਂ ਜੇ ਗੱਲ ਕੀਤੀ ਜਾਵੇ, ਮੈਂ ਸਿਰਫ ਚਾਰ ਕਿਤਾਬਾਂ ਤੁਹਾਨੂੰ ਛਾਂਟ ਦਵਾਂ, ਚਾਰ ਪੰਜ ਅਗਰ ਮੈਂ ਕਿਤਾਬਾਂ ਛਾਂਟ ਦਵਾਂ, ਇਤਿਹਾਸ ਦੀ ਇੱਕ ਕਿਤਾਬ ਹੈ ਜਿਹੜੀ ਪੰਜਾਬੀ ਸਾਹਿਤ ਦੀ ਉਤਪਤੀ ਤੇ ਵਿਕਾਸ, ਕਿਰਪਾਲ ਸਿੰਘ ਕਸੇਲ, ਇਹ ਕਿਤਾਬ ਹੈ ਨਾ ਜਿਹੜੀ, ਇਹ ਜ਼ਰੂਰ ਪੜ੍ਹੋ। ਔਰ ਉਸ ਤੋਂ ਬਾਅਦ ਪੰਜਾਬੀ ਵਿਆਕਰਣ, ਪੰਜਾਬ ਬੋਰਡ ਦੀ ਇੱਕ ਕਿਤਾਬ ਆਂਦੀ ਹੈ ਪੰਜਾਬੀ ਵਿਆਕਰਣ ਦੀ, ਇਸ ਨੂੰ ਤੁਸੀਂ ਜ਼ਰੂਰ ਪੜ੍ਹੋ। ਔਰ ਉਸ ਤੋਂ ਬਾਅਦ ਹੈ ਸਿਧਾਂਤਕ ਭਾਸ਼ਾ ਵਿਗਿਆਨ ਦੀ ਕਿਤਾਬ ਹੈ ਪ੍ਰੇਮ ਪ੍ਰਕਾਸ਼ ਦੀ, ਇਸ ਨੂੰ ਕੀ ਕਹਿੰਦੇ ਆ ਕਿ ਜ਼ਰੂਰ ਪੜ੍ਹਨਾ। ਇਹ ਕਿਤਾਬ ਮਿਲ ਜੂਗੀ। ਇਸ ਦੀ ਥਾਂ ਅਗਰ ਤੁਸੀਂ ਬੂਟਾ ਸਿੰਘ ਬਰਾੜ ਦੀਆਂ ਦੋ ਕਿਤਾਬਾਂ ਹੈਗੀਆਂ ਵਿਆਕਰਣ ਤੋਂ ਸੰਬੰਧਿਤ, ਉਹ ਵੀ ਪੜ੍ਹ ਸਕਦੇ ਹੋ, ਵਰਨਾ ਇਹ ਕਿਤਾਬ ਉਸ ਤੋਂ ਵਧੀਆ ਹੈ, ਵਧੀਆ। ਔਰ ਆਲੋਚਨਾ ਅਤੇ ਪੰਜਾਬੀ ਆਲੋਚਨਾ ਰਜਿੰਦਰ ਸਿੰਘ ਸੇਖੋਂ ਦੀ ਕਿਤਾਬ ਆਲੋਚਨਾ ਲਈ ਪੜ੍ਹ ਸਕਦੇ ਹੋ। ਇਹ ਜੋ ਤਿੰਨ ਚਾਰ ਕਿਤਾਬਾਂ ਹੈਗੀਆਂ, ਇੱਕ ਤਾਂ ਆਹ ਕਿਤਾਬ।
ਆ ਪ੍ਰੇਮ ਪ੍ਰਕਾਸ਼ ਦੀ ਕਿਤਾਬ, ਇਹਦੀ ਜਗ੍ਹਾ ਬੂਟਾ ਸਿੰਘ ਬਰਾੜ ਵਾਲੀ ਪੜ੍ਹਨੀ ਹੈ ਤਾਂ ਉਹ ਪੜ੍ਹ ਲਿਓ। ਅਗਰ ਕਿਸੇ ਕੋਲ ਹੈ ਤਾਂ ਰਹਿਣ ਦਿਓ ਲਿਆਣਾ, ਅਗਰ ਆ ਹੈ ਤਾਂ ਉਹ ਰਹਿਣ ਦਿਓ ਲਿਆਣੀ। ਰਜਿੰਦਰ ਸਿੰਘ ਸੇਖੋਂ ਦੀ ਆਲੋਚਨਾ ਦੀ। ਔਰ ਇਹ ਜੋ ਕਿਤਾਬਾਂ ਹੈ, ਪੰਜਾਬੀ ਸਾਹਿਤ ਦੀ ਉਤਪਤੀ ਤੇ ਵਿਕਾਸ ਕਿਰਪਾਲ ਸਿੰਘ ਕਸੇਲ, ਔਰ ਆ ਪੰਜਾਬੀ ਵਿਆਕਰਣ ਜਿਹੜੀ ਹੈ 9ਵੀਂ 10ਵੀਂ ਬੋਰਡ, ਇਹ ਚਾਰ ਕਿਤਾਬਾਂ ਜ਼ਰੂਰ ਪੜ੍ਹੋ ਔਰ ਇਹਨਾਂ ਵਿੱਚੋਂ ਸਿਰਫ ਉਹੀ ਪੜ੍ਹੋ ਜੋ ਆਪਣੇ ਪਾਠਕ੍ਰਮ ਦੇ ਅੰਦਰ ਹੈ। ਇਹ ਤਾਂ ਹੁਣ ਗੱਲ ਹੋ ਗਈ ਹੈ ਜੀ ਲੈਕਚਰਰ ਲਈ। ਕਿਹੜੀ ਗੱਲ ਹੋ ਗਈ? ਲੈਕਚਰਰ ਦੇ ਲਈ। ਹੁਣ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਿਤਾਬਾਂ ਦੀ ਸੂਚੀ Sr Teacher, Sr Teacher ਲਈ ਹੁਣ ਇਹ ਕਿਤਾਬਾਂ ਦੀ ਲਿਸਟ ਹੈ ਜਿਹੜੀ, ਉਸ ਬਾਰੇ ਗੱਲ ਕਰਦੇ ਹਾਂ। ਲਓ ਜੀ, 14 ਕਿਤਾਬਾਂ ਹੈ। ਇਹਦੇ ਵਿੱਚ ਵੀ ਕੀ ਹੈ, ਪੰਜਾਬੀ ਅਕਾਦਮੀ ਦਿੱਲੀ ਦੀਆਂ ਕਿਤਾਬਾਂ ਜਿਵੇਂ ਸੂਫੀ ਕਾਵਿ ਦਾ ਇਤਿਹਾਸ ਗੁਰਦੇਵ ਸਿੰਘ ਦਾ, ਗੁਰਮਤਿ ਦਾ ਜਗਬੀਰ ਸਿੰਘ, ਪੰਜਾਬੀ ਵਾਰ ਕਾਵਿ ਦਾ ਇਤਿਹਾਸ ਸਤਿੰਦਰ ਸਿੰਘ ਨੂਰ, ਕਿੱਸਾ ਕਾਵਿ ਦਾ ਇਤਿਹਾਸ ਕੁਲਵੀਰ ਕੰਗ, ਨਾਵਲ ਦਾ ਇਤਿਹਾਸ ਗੁਰਪਾਲ ਸੰਧੂ, ਨਾਟਕ ਦਾ ਇਤਿਹਾਸ ਸਤੀਸ਼ ਵਰਮਾ, ਆਧੁਨਿਕ ਪੰਜਾਬੀ ਵਾਰਤਕ ਸਤਿੰਦਰ ਸਿੰਘ। ਪੰਜਾਬੀ ਅਕਾਦਮੀ ਦਿੱਲੀ ਦੀ ਕਿਤਾਬ ਹੈ। ਇਹਨਾਂ ਵਿੱਚੋਂ ਸਿਰਫ ਉਹ ਪੜ੍ਹਨਾ ਹੈਗਾ ਜੋ ਆਪਣੇ ਪਾਠਕ੍ਰਮ ਦੇ ਅੰਦਰ ਹੈ, ਉਸ ਤੋਂ ਇਲਾਵਾ ਕੁਝ ਨਹੀਂ ਪੜ੍ਹਨਾ। ਇੱਕ ਆ ਪੰਜਾਬੀ ਸਾਹਿਤ ਦੀ ਉਤਪਤੀ ਤੇ ਵਿਕਾਸ ਕਿਰਪਾਲ ਸਿੰਘ ਕਸੇਲ, ਪਰਮਿੰਦਰ ਸਿੰਘ, ਗੋਬਿੰਦ ਸਿੰਘ ਲਾਭਾ, ਔਰ ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ ਰਤਨ ਸਿੰਘ ਜੱਗੀ। ਪਹਿਲੇ ਤਿੰਨ ਕੁ ਵੋਲੀਅਮ ਚੋਂ ਸਿਰਫ ਉਹੀ ਪੜ੍ਹਨਾ ਜੋ ਆਪਣੇ ਸਿਲੇਬਸ ਦੇ ਅੰਦਰ ਹੈ। ਔਰ ਇਹ ਹੈ ਸਾਹਿਤ ਦੇ ਰੂਪ ਰਤਨ ਸਿੰਘ ਜੱਗੀ। ਔਰ ਪੰਜਾਬੀ ਵਿਆਕਰਣ ਪੰਜਾਬ ਬੋਰਡ ਦੀ ਕਿਤਾਬ ਹੈ 9ਵੀਂ 10ਵੀਂ ਵਾਲੀ, ਮੋਟੀ ਜਿਹੀ ਕਿਤਾਬ ਹੈ, ਹਰ ਥਾਂ ਮਿਲ ਜਾਂਦੀ ਹੈ। ਔਰ CBSE ਦੀ ਜਿਹੜੀ ਵਿਆਕਰਣ ਦੀ ਕਿਤਾਬ ਹੈ ਉਹ ਵੀ ਪੜ੍ਹ ਸਕਦੇ ਹਾਂ। ਸੱਭਿਆਚਾਰ ਤੇ ਲੋਕਧਾਰਾ ਦੇ ਮੂਲ ਸਰੋਕਾਰ ਜੀਤ ਸਿੰਘ ਜੋਸ਼ੀ ਅਤੇ ਪੰਜਾਬੀ ਭਾਸ਼ਾ ਦਾ ਅਧਿਆਪਨ ਇੰਦਰਦੇਵ ਨੰਦਰਾ। ਆ ਭਾਸ਼ਾ ਤੇ ਭਾਸ਼ਾ ਵਿਗਿਆਨ ਹਰਕੀਰਤ ਸਿੰਘ, ਭਾਸ਼ਾ ਤੇ ਭਾਸ਼ਾ ਵਿਗਿਆਨ ਹਰਕੀਰਤ ਸਿੰਘ ਦੀ ਵਧੀਆ ਕਿਤਾਬ ਹੈਗੀ ਹੈ, ਇਹ ਫਸਟ ਗ੍ਰੇਡ ਲਈ ਵੀ ਪੜ੍ਹ ਸਕਦੇ ਹੋ ਤੁਸੀਂ। ਔਰ ਫਿਰ ਉਸ ਤੋਂ ਬਾਅਦ 9ਵੀਂ ਤੋਂ ਲੈ ਕੇ 12ਵੀਂ ਦੀਆਂ ਕਿਤਾਬਾਂ ਅਤੇ ਬੀਏ ਪੰਜਾਬੀ ਦੇ ਅੰਦਰ ਜੋ ਨਾਵਲ, ਨਾਟਕ, ਕਹਾਣੀ, ਕਵਿਤਾ, ਵਾਰਤਕ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਉਸ ਨੂੰ ਪੜ੍ਹਨਾ ਹੈਗਾ। ਹੁਣ ਇਹਨਾਂ ਵਿੱਚੋਂ ਸਿਰਫ ਮੈਂ ਅਗਰ ਚਾਰ ਕਿਤਾਬਾਂ ਛਾਂਟਣੀਆਂ ਹੋਣ ਤਾਂ ਉਸ ਲਈ ਮੈਂ ਕਹਾਂਗਾ ਕਿ ਇੱਕ ਪੰਜਾਬੀ ਸਾਹਿਤ ਦਾ ਉਤਪਤੀ ਤੇ ਵਿਕਾਸ ਕਿਰਪਾਲ ਸਿੰਘ ਕਸੇਲ, ਪਰਮਿੰਦਰ ਸਿੰਘ, ਗੋਬਿੰਦ ਸਿੰਘ ਲਾਭਾ, ਇੱਕ ਆਹ ਕਿਤਾਬ ਹੈ, ਜ਼ਰੂਰ ਪੜ੍ਹੋ। ਔਰ ਉਸ ਤੋਂ ਬਾਅਦ ਪੰਜਾਬੀ ਵਿਆਕਰਣ ਪੰਜਾਬ ਬੋਰਡ ਦੀ 9ਵੀਂ ਤੋਂ 10ਵੀਂ ਦੀ ਹੈ, ਇਸ ਨੂੰ ਜ਼ਰੂਰ ਪੜ੍ਹਿਆ ਜਾਵੇ। ਔਰ ਪੰਜਾਬੀ ਭਾਸ਼ਾ ਦਾ ਅਧਿਆਪਨ ਇੰਦਰਦੇਵ ਸਿੰਘ ਨੰਦਰਾ, ਇਹ ਕਿਤਾਬ ਹੈ ਜਿਹੜੀ, ਇਸ ਨੂੰ ਜ਼ਰੂਰ ਪੜ੍ਹਿਆ ਜਾਵੇ। ਇਹ ਜਿਹੜੀਆਂ ਤੁਸੀਂ ਤਿੰਨ ਕਿਤਾਬਾਂ ਔਰ 9ਵੀਂ ਤੋਂ 12ਵੀਂ ਔਰ ਬੀਏ ਦੀਆਂ ਜਿਹੜੀਆਂ, ਇਹਨਾਂ ਤਿੰਨ ਕਿਤਾਬਾਂ ਨੂੰ ਜ਼ਰੂਰ ਪੜ੍ਹੋ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਣੇ 121 ਦਿਨ। ਹੁਣ 121 ਦਿਨਾਂ 'ਚ ਆਪਾਂ ਪੜ੍ਹਨਾ ਕਿਵੇਂ ਹੈਗੇ? 121 ਦਿਨ ਦਾ ਆਪਾਂ ਟਾਰਗੇਟ ਲੈ ਕੇ ਚੱਲ ਰਹੇ ਹਾਂ। ਪਹਿਲੇ 70 ਦਿਨਾਂ ਦੇ ਅੰਦਰ ਇਹ ਸਾਰਾ ਜੋ ਮੈਂ ਤੁਹਾਨੂੰ ਦੱਸਿਆ, ਪਹਿਲੇ 70 ਦਿਨਾਂ ਦੇ ਅੰਦਰ ਤੁਸੀਂ ਕੰਪਲੀਟ ਕਰਨਾ ਹੈਗਾ। 70 ਦਿਨਾਂ ਦੇ ਅੰਦਰ ਕੰਪਲੀਟ ਕਰ ਲਿਆ, ਚੰਗੀ ਤਰ੍ਹਾਂ ਧਿਆਨ ਰੱਖ ਲਿਆ, ਆਪਣੇ ਦਿਮਾਗ ਦੇ ਅੰਦਰ ਚੀਜ਼ਾਂ ਨੂੰ ਸੈੱਟ ਕਰ ਲਿਆ, ਜੋ ਵੀ ਇੱਕਦਮ ਵਿਵਸਥਿਤ ਰੂਪ ਤੋਂ ਆਪਣੇ ਦਿਮਾਗ ਦੇ ਅੰਦਰ ਸਜਾਣਾ ਹੈਗਾ, ਅਵਿਵਸਥਿਤ ਤੌਰ ਤੋਂ ਨਹੀਂ। ਜਿਹੜਾ ਆਪਾਂ ਰੀਕਾਲ ਕਰਨੀ ਹੋਵੇ ਤਾਂ ਮਿੰਟ 'ਚ ਕੀ ਕਹਿੰਦੇ ਆ ਕਿ ਆਪਣਾ ਸਮਾਨ ਦਿਮਾਗ ਦੇ ਅੰਦਰ ਲਿਖਿਆ ਉਹ ਆਪਣੇ ਨਿਕਲ ਜਾਵੇ। ਹੁਣ ਰੀਕਾਲ ਤੋਂ ਸੰਬੰਧਿਤ ਬਈ ਦੁਬਾਰਾ ਰੀਕਾਲ ਕਿਵੇਂ ਹੋਵੇ, ਦਿਮਾਗ 'ਚ ਆਪਾਂ ਜੋ ਯਾਦ ਕੀਤਾ ਤਾਂ ਉਹ ਆਪਾਂ ਨੂੰ ਦੁਬਾਰਾ ਕਿਵੇਂ ਯਾਦ ਹੋਵੇ, ਇਸ ਬਾਰੇ ਇੱਕ ਵੱਖਰੀ ਵੀਡੀਓ ਮੈਂ ਲੈ ਕੇ ਆਵਾਂਗਾ ਤੁਹਾਡੇ ਲਈ। ਬਈ ਰੀਕਾਲ ਕਿਵੇਂ ਕਰੀਏ, ਦਿਮਾਗ 'ਚ ਜਿਹੜਾ ਯਾਦ ਕੀਤਾ ਉਸ ਨੂੰ ਵਾਪਸ ਕਿਵੇਂ ਯਾਦ ਕਰੀਏ ਔਰ ਆਪਾਂ ਇੱਕ ਸਹੀ ਅੰਦਾਜ਼ਾ, ਸਟੀਕ ਅੰਦਾਜ਼ਾ ਕਿਵੇਂ ਲਾ ਸਕੀਏ। ਸਭ ਤੋਂ ਪਹਿਲਾਂ ਸਿਲੇਬਸ ਨੂੰ ਘੱਟੋ ਘੱਟ ਦਿਨ 'ਚ 8 ਤੋਂ ਲੈ ਕੇ 10 ਘੰਟੇ ਪੜ੍ਹਨਾ ਹੈ। ਇਸ ਤੋਂ ਘੱਟ ਪੜ੍ਹਨ ਦਾ ਮਤਲਬ ਆਪਣਾ ਨੰਬਰ ਆ ਸਕਦਾ ਹੈ। ਜ਼ਰੂਰੀ ਨੰਬਰ ਲੈ ਕੇ ਆਣਾ ਹੈ, 8-10 ਘੰਟੇ ਪੜ੍ਹੋ। 70 ਦਿਨਾਂ ਦੇ ਅੰਦਰ ਇੱਕ ਵਾਰ ਸਾਰੇ ਸਿਲੇਬਸ ਨੂੰ ਕੰਪਲੀਟ ਕਰੋ। ਜੋ ਵੀ ਤੁਸੀਂ ਕਿਤਾਬ, ਨੋਟਸ ਜੋ ਵੀ ਤੁਹਾਡੇ ਕੋਲ ਹੈ, ਉਹਦੇ ਅੰਦਰ ਜਿਵੇਂ ਤੁਸੀਂ ਯਾਦ ਕਰ ਰਹੇ ਹੋ, ਜੋ ਵੀ ਚੀਜ਼ਾਂ ਤੁਹਾਨੂੰ ਅਲੱਗ ਲੱਗ ਰਹੀਆਂ, ਭਈ ਆਹ ਚੀਜ਼ ਮੈਨੂੰ ਉਸ ਕਿਤਾਬ 'ਚੋਂ ਵਧੀਆ ਲੱਗੀ, ਉਹ ਉੱਥੇ ਨੋਟ ਕਰ ਲੈਣੀ ਹੈ। ਨੋਟ ਕਰਨ ਤੋਂ ਬਾਅਦ ਇੱਕ ਜਿਵੇਂ ਮੈਂ ਪੜ੍ਹਾਉਂਦਾ ਸਿੰਗਲ ਟ੍ਰਿਕ ਨਾਲ ਸਿੰਗਲ ਅਟੈਚਮੈਂਟ ਲਾ ਲਿਆ, ਕੋਈ ਹੋਰ ਟ੍ਰਿਕ ਵਗੈਰਾ ਲਗਾ ਲਈ, ਕੁਝ ਸਮਝ ਲਿਆ, ਯਾਨੀ ਕਿ ਸਮਝ ਲਿਆ ਔਰ ਉਸ ਚੀਜ਼ ਨੂੰ ਸਾਰੇ ਨੂੰ ਸੈੱਟ ਕਰ ਲਿਆ। ਹਰ ਵਾਰ ਫਿਰ ਰਿਵੀਜ਼ਨ ਉਸੇ ਦੀ ਦੇਣੀ ਹੈ ਬਾਰ-ਬਾਰ। ਐਵੇਂ ਨਹੀਂ ਪਹਿਲੀ ਵਾਰ ਕੁਝ ਅਲੱਗ ਤਰੀਕੇ ਨਾਲ ਯਾਦ ਕੀਤਾ, ਅਲੱਗ ਤਰੀਕੇ ਨਾਲ ਸਮਝਿਆ, ਦੂਜੀ ਵਾਰ ਵੱਖਰੇ ਤਰੀਕੇ ਨਾਲ ਯਾਦ ਕੀਤਾ, ਵੱਖਰੇ ਤਰੀਕੇ ਨਾਲ ਸਮਝ ਲਿਆ। ਪਹਿਲਾਂ ਚੰਗੀ ਤਰ੍ਹਾਂ ਸਮਝ ਲੈਣਾ, ਜੋ ਤੁਹਾਨੂੰ ਤਰੀਕਾ ਪਸੰਦ ਆਇਆ ਉਸ ਤਰੀਕੇ ਨਾਲ ਸਮਝ ਲੈਣਾ, ਫਿਰ ਬਾਰ-ਬਾਰ ਬਾਰ-ਬਾਰ ਉਹਦਾ ਹੀ ਰਿਵੀਜ਼ਨ ਮਾਰਨਾ ਹੈ। ਰਿਵੀਜ਼ਨ ਹੀ ਅਸਲੀ ਕਲਾਕਾਰੀ ਹੈਗੀ ਹੈ। ਉਸ ਤੋਂ ਬਾਅਦ ਅਗਲਾ ਰਿਵੀਜ਼ਨ 35 ਦਿਨਾਂ ਦੇ ਅੰਦਰ ਆਉਣਾ ਚਾਹੀਦਾ ਹੈ, 35 ਦਿਨਾਂ ਦੇ ਅੰਦਰ। ਉਸ ਤੋਂ ਅਗਲਾ ਰਿਵੀਜ਼ਨ ਹੈ 16 ਦਿਨਾਂ ਦੇ ਅੰਦਰ, ਟੋਟਲ ਹੋ ਗਏ 121 ਦਿਨ, ਜਾਂ 15 ਦਿਨਾਂ ਦੇ ਅੰਦਰ, ਇੱਕ ਦਿਨ ਰੈਸਟ। ਲਾਸਟ ਰਿਵੀਜ਼ਨ 15 ਦਿਨਾਂ ਦੇ ਅੰਦਰ। ਇਹ 15 ਦਿਨਾਂ ਦੇ ਅੰਦਰ ਜਾਂ 10 ਦਿਨਾਂ ਦੇ ਅੰਦਰ ਰਿਵੀਜ਼ਨ ਆਪਣਾ ਉਦੋਂ ਹੀ ਆਂਦਾ ਹੁੰਦਾ ਹੈ ਜਦੋਂ ਆਪਾਂ ਬਾਰ-ਬਾਰ ਬਾਰ-ਬਾਰ ਰਿਵੀਜ਼ਨ ਕਰ ਲੈਂਦੇ ਹਾਂ। ਫਿਰ ਉਹ ਚੀਜ਼ਾਂ ਆਪਣੀਆਂ ਅੱਖਾਂ ਦੇ ਸਾਹਮਣੇ ਐਵੇਂ ਤੈਰਨ ਲੱਗ ਜਾਂਦੀਆਂ ਔਰ ਫਿਰ ਆਪਣੇ ਕਿਸੇ ਪ੍ਰਕਾਰ ਦੇ ਕੋਈ ਸ਼ੰਕਾ ਆਪਣੇ ਮਨ 'ਚ ਨਹੀਂ ਰਹਿੰਦਾ। ਆਪਣੇ ਅੰਦਾਜ਼ੇ, ਆਪਣੀ ਸੋਚ ਹੈ ਜਿਹੜੀ ਉਹ ਬਿਲਕੁਲ ਸਿੱਧੀ ਜਾਵੇਗੀ ਟਾਰਗੇਟ ਦੀ ਤਰ੍ਹਾਂ। ਧੰਨਵਾਦ ਸਾਥੀਓ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ।